ਇੱਥੇ ਵੱਡੀ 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 ਇੱਥੇ ਰਹਿ ਬਸ।
ਹਰ ਗੁਰ ਪੂਰਾ ਰਾਧਿਆ, ਹਰ ਗੁਰ ਪੂਰਾ ਰਾਧਿਆ। ਦਰਗਹਿ ਸੱਚ ਖਰੇ ਵਾਹਿਗੁਰੂ, ਦਰਗਹਿ ਸੱਚ ਖਰੇ, ਦਰਗਹਿ ਸੱਚ ਖਰੇ, ਦਰਗਹਿ ਸੱਚ ਖਰੇ।
ਮੇਰਾ ਨਾਮ ਗੁਰਮੁਖ ਸਿੰਘ ਜੀ। ਇਹ ਪਿੰਡ ਸੰਘਰ ਕਲਾਂ ਤੋਂ ਨਗਰ ਕੀਰਤਨ ਆਰੰਭ ਹੋਇਆ ਜੀ ਤੇ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਦੇ ਜੋਤੀ ਜੋਤ ਸਮਰਪਿਤ ਆਪਣੇ ਵੱਖ ਪਿੰਡਾਂ ਤੋਂ ਹੁੰਦਾ ਹੋਇਆ ਸ੍ਰੀ ਗੋਇੰਦਵਾਲ ਸਾਹਿਬ ਪਹੁੰਚੇਗਾ ਜੀ। ਹਾਂਜੀ, ਪੈਦਲ ਯਾਤਰਾ ਜੀ, ਪੈਦਲ ਯਾਤਰਾ ਜੀ।
ਇਹ ਨਗਰ ਕੀਰਤਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਪਿੰਡ ਸੰਘਰ ਕਲਾਂ ਦੀ ਸੰਗਤ ਵੱਲੋਂ ਸਜਾਇਆ ਗਿਆ ਹੈ, ਜੋ ਕਿ ਵੱਖੋ ਵੱਖ ਪੜਾਅ ਤਹਿਤ ਹੁੰਦਾ ਹੋਇਆ ਸ੍ਰੀ ਖਡੂਰ ਸਾਹਿਬ ਤੋਂ ਸ੍ਰੀ ਗੋਇੰਦਵਾਲ ਸਾਹਿਬ ਪੁੱਜ ਰਿਹਾ ਹੈ। ਉੱਥੇ ਜਾ ਕੇ ਸਮਾਪਤੀ ਦੀ ਅਰਦਾਸ ਹੋ ਕੇ ਸਮਾਪਤੀ ਹੋਵੇਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।